ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sandeep Creations ਤੇ। ਹਾਂਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਟ੍ਰੈਂਡਿੰਗ ਤੇ ਪਿਆਰੇ ਪਿਆਰੇ ਡਿਜ਼ਾਈਨ ਸ਼ੋਅ ਕਰਨ ਜਾ ਰਹੇ ਹਾਂ, ਜਿਹੜੇ ਅਸੀਂ ਥ੍ਰੈਡ ਨਾਲ ਤੇ ਜਰੀ ਵਰਕ ਨਾਲ ਬਣਾਏ ਆ। ਆਓ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ। ਹਾਂਜੀ, ਇੱਕ ਡਿਜ਼ਾਈਨ ਅਸੀਂ ਇਹ ਰੈਡੀ ਕੀਤਾ ਆ। ਇਹ ਕ੍ਰਸ਼ ਸ਼ਿਮਰ ਦੇ ਉੱਪਰ ਰੈਡੀ ਹੋਇਆ ਆ ਥ੍ਰੈਡ ਵਰਕ ਦੇ ਨਾਲ। ਇਹ ਕੰਮ ਜਿਹੜਾ ਆ, ਇਹਦੀ ਨੈਕ ਤੇ ਆਏਗਾ। ਨੈਕ ਦੇ ਨਾਲ ਕੱਟ ਵਰਕ ਕੀਤਾ ਹੋਇਆ ਹੈ। ਬਹੁਤ ਹੀ ਪਿਆਰਾ ਤੇ ਸਫਾਈ ਦਾ ਕੰਮ ਬਣਿਆ ਹੈ। ਹਾਂਜੀ, ਇਹ ਕੰਮ ਜਿਹੜਾ ਇਹਦੀ ਸਲੀਵਸ ਤੇ ਆਏਗਾ। ਇਹ ਵੱਡੇ ਵੱਡੇ ਦੋ ਫਲਾਵਰ ਜਿਹੜੇ ਆ ਸਲੀਵਸ ਤੇ ਬਣੇ ਹੋਏ ਆ। ਜੇ ਆਪਾਂ ਪੌਣੀ ਬਾਂਹ ਰੱਖਣੀ ਹੈ ਤੇ ਸਾਰੀ ਪੂਰੀ ਬਾਂਹ ਨੂੰ ਕਵਰ ਕਰਦੇ ਆ। ਇਹ ਦੋਨੋਂ ਫਲਾਵਰ ਸਲੀਵਸ ਤੇ ਆਣਗੇ। ਇਹ ਕੰਮ ਇਹਦੇ ਨੈਕ ਦਾ ਆ ਜੀ। ਆਹ ਵਰਕ ਜਿਹੜਾ ਆ, ਇਹ ਮੋਰੀ ਦੇ ਉੱਪਰ ਆਏਗਾ, ਸਲਵਾਰ ਦੇ ਪੌਂਚਿਆਂ ਦੇ ਉੱਪਰ ਇਹ ਵਾਲਾ ਵਰਕ ਆਏਗਾ। ਬਹੁਤ ਹੀ ਸੋਹਣਾ, ਬਹੁਤ ਹੀ ਸਫਾਈ ਦੇ ਨਾਲ ਜਿਹੜਾ ਕੰਮ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਲਾਗੋਂ, ਬਹੁਤ ਹੀ ਪਿਆਰਾ ਕੰਮ ਆ। ਇਹ ਸਲੀਵਸ ਵਰਕ ਆ, ਇਹ ਇਹਦੇ ਨੈਕ ਦਾ ਕੰਮ ਹੋਇਆ ਹੈ। ਹਾਂਜੀ, ਇੱਕ ਡਿਜ਼ਾਈਨ ਅਸੀਂ ਇਹ ਰੈਡੀ ਕੀਤਾ ਆ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ। ਖੀਨ ਖਾਬ ਦੇ ਉੱਪਰ ਬਣਾਇਆ, ਖੀਨ ਖਾਬ ਕੱਪੜੇ ਦੇ ਉੱਪਰ। ਇਹ ਥ੍ਰੈਡ ਤੇ ਜਰੀ ਦਾ ਵਰਕ ਆ। ਇਹਦੇ ਘੇਰੇ ਤੇ ਵਰਕ ਆਏਗਾ, ਨਾਲ ਆਹ ਵਰਕ ਜਿਹੜਾ ਇਹਦੀ ਚਾਕਾਂ ਤੇ ਵਰਕ ਆਏਗਾ ਨਾਲ ਦੋਨਾਂ ਤੇ। ਇਹ ਵਰਕ ਜਿਹੜਾ ਇਹਦੀ ਬਾਜੂ ਤੇ ਆਏਗਾ। ਇਹ ਵੀ ਬਹੁਤ ਪਿਆਰਾ ਤੇ ਸਫਾਈ ਨਾਲ ਬਣਿਆ ਡਿਜ਼ਾਈਨ। ਤੁਸੀਂ ਕੋਈ ਵੀ ਡਿਜ਼ਾਈਨ ਸਾਡੇ ਕੋਲ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਹੈ। ਤੁਸੀਂ ਸਾਡੇ ਕੋਲ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਬਾਟਮ ਜਿਹੜੀ ਹੈ, ਉਹ ਅਸੀਂ ਸ਼ਿਮਰ ਦੀ ਪਲੇਨ ਰੱਖੀ ਹੈ। ਬਾਟਮ ਦੇ ਉੱਪਰ ਵਰਕ ਨਹੀਂ ਕੀਤਾ। ਜੇ ਕਿਸੇ ਨੇ ਬਾਟਮ ਤੇ ਵੀ ਕਰਵਾਉਣਾ ਹੋਏ ਵਰਕ ਤਾਂ ਕਰਵਾ ਸਕਦਾ ਆ। ਜਿਹੜਾ ਵਰਕ ਸਾਡੀਆਂ ਸਲੀਵਸ ਤੇ ਆਏਗਾ, ਉਹੀ ਵਰਕ ਜਿਹੜਾ ਆ ਬਾਟਮ ਦੇ ਉੱਪਰ ਵੀ ਆਏਗਾ। ਇਸ ਵਰਕ ਨੂੰ ਤੁਸੀਂ ਸਾਰਾ ਥ੍ਰੈਡ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਥ੍ਰੈਡ ਵਰਕ ਕਰਵਾ ਸਕਦੇ ਹੋ। ਜੇ ਐਵੇਂ ਜਰੀ ਤੇ ਥ੍ਰੈਡ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਇਦਾਂ ਵੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੈ।
ਇੱਦਾਂ ਦੇ ਹੋਰ ਪਿਆਰੇ ਪਿਆਰੇ ਡਿਜ਼ਾਈਨ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਵਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵਰਕ ਕਿਵੇਂ ਦਾ ਲੱਗਾ। ਮਿਲਦੇ ਹਾਂ ਜੀ ਅਗਲੀ ਅਗਲੀ ਵੀਡੀਓ 'ਚ।